ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਹੁਣ ਆਪਾਂ ਮ, ਜਿਹੜਾ ਛੇਵਾਂ ਪ੍ਰੈਕਟਿਸ ਪੇਪਰ ਭਾਈ ਜੈਤਾ ਜੀ ਫਾਊਂਡੇਸ਼ਨ ਵਾਲੀ ਕਿਤਾਬ ਦਾ ਕਰਦੇ ਪਏ, ਦਸ ਸਵਾਲ ਕਰ ਲਏ, ਸਵਾਲ ਨੰਬਰ ਗਿਆਰਾਂ ਆ ਗਿਆ। ਧਿਆਨ ਨਾਲ ਦੇਖੋ, ਕਹਿੰਦਾ ਵੀਹ ਲਿਫਾਫਿਆਂ ਦੀ ਕੀਮਤ ਚੌਦਾਂ ਰੁਪਏ ਹੋਵੇ ਤਾਂ ਪੈਂਤੀ ਰੁਪਏ ਵਿੱਚ ਕਿੰਨੇ ਲਿਫਾਫੇ ਆਉਣਗੇ? ਅ, ਰੁਪਈਏ ਲਿਫਾਫੇ। ਬੇਟਾ ਬਸ ਇਹ ਸੌਖਾ ਜਿਹਾ ਢੰਗ ਆ ਆਵੇ, ਹਿੱਟ ਐਂਡ ਟਰਾਇਲ ਜਾਂ ਸਿੰਪਲ ਮੈਥਡ ਲਾ ਕੇ ਰੁਪਈਏ ਲਿਫਾਫੇ ਸਿੱਧਾ ਅਨੁਪਾਤ ਹੀ ਲਾ ਦੇਣਾ ਬੇਟਾ, ਸੌਖਾ ਜਿਹਾ ਕੰਮ ਹੈਗਾ, ਜ਼ਿਆਦਾ ਲੰਬਾ ਨਹੀਂ ਕਰਨਾ ਸਵਾਲ ਨੂੰ ਕਿਉਂਕਿ ਇਹ ਕੰਪੀਟੀਸ਼ਨ ਹੈਗਾ ਆ। ਵੀਹ ਰੁਪਈਏ, ਵੀਹ ਲਿਫਾਫਿਆਂ ਦੀ ਕੀਮਤ ਚੌਦਾਂ ਰੁਪਈਏ ਵਿੱਚ ਕਿੰਨੇ ਲਿਫਾਫੇ ਆਉਂਦੇ ਆ ਬੇਟਾ? ਵੀਹ, ਠੀਕ ਹੈ। ਤੇ ਪੈਂਤੀ ਰੁਪਈਏ ਦੇ ਵਿੱਚ ਕਿੰਨੇ ਲਿਫਾਫੇ ਆਉਣਗੇ? ਇੱਥੇ x ਲਿਖ ਦਿੰਦੇ ਆ। ਇਹਦੇ 'ਚ ਬੇਟਾ ਪਹਿਲਾ ਗੁਣਾ ਚੌਥਾ ਤੇ ਦੂਜਾ ਗੁਣਾ ਦੂਜਾ, ਕਿਉਂਕਿ ਜਿੰਨੇ ਰੁਪਈਏ ਵਧਣਗੇ ਲਿਫਾਫੇ ਵੀ ਵੱਧ ਜਾਣਗੇ। ਤਾਂ ਚੌਦਾਂ x ਬਰਾਬਰ ਵੀਹ ਗੁਣਾ ਪੈਂਤੀ। ਇਹ ਚੌਦਾਂ ਨੇ ਇੱਧਰ ਜਾ ਕੇ ਕੱਟੇ ਜਾਣਾ, ਆਪਾਂ ਸਿੱਧਾ ਹੀ ਕੱਟ ਦਿੰਦੇ ਹਾਂ ਇੱਕ ਸਟੈਪ ਪਹਿਲਾਂ। ਸੱਤ ਦੇ ਪਹਾੜੇ ਤੇ ਸੱਤ ਦੂਣੀ ਚੌਦਾਂ, ਸੱਤੂ ਪੰਜਾ ਪੈਂਤੀ ਤੇ ਦੋ ਦਾਇਆ ਵੀਹ, ਦਸ ਪੰਜਾ ਪੰਜਾਹ, ਤਾਂ x ਬਰਾਬਰ ਹੈ ਪੰਜਾਹ। ਤਾਂ ਵੀਹ ਪੈਂਤੀ ਰੁਪਏ ਵਿੱਚ ਕਿੰਨੇ ਲਿਫਾਫੇ ਆਉਣਗੇ? ਪੰਜਾਹ ਲਿਫਾਫੇ ਉੱਤਰ ਆ ਜਾਊਗਾ ਬੇਟਾ। ਤਾਂ ਆਹ ਤਿੰਨ ਨੰਬਰ ਤੇ ਪੰਜਾਹ ਅਲਟਰਨੇਟਿਵ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਹੁਣ ਬੇਟਾ ਆਪਾਂ ਆ ਗਏ ਸਵਾਲ ਨੰਬਰ ਬਾਰਾਂ ਦੇ ਉੱਤੇ। ਕਿਸੇ ਸ਼ਹਿਰ ਵਿੱਚ ਪੜ੍ਹੇ ਲਿਖੇ ਵਿਅਕਤੀਆਂ ਦੀ ਕੁੱਲ ਸੰਖਿਆ ਵੀਹ ਹਜ਼ਾਰ ਹੈ ਅਤੇ ਅਨਪੜ੍ਹਾਂ ਦੀ ਸੰਖਿਆ ਸ਼ਹਿਰ ਦੀ ਕੁੱਲ ਜਨਸੰਖਿਆ ਦਾ ਇੱਕ ਬਟਾ ਪੰਜ ਹੈ। ਉਸ ਸ਼ਹਿਰ ਵਿੱਚ ਕੁੱਲ ਕਿੰਨੇ ਵਿਅਕਤੀ ਅਨਪੜ੍ਹ ਹੋਣਗੇ? ਤਾਂ ਬੇਟਾ ਪੜ੍ਹ ਇਹ ਕੀ ਕਹਿੰਦਾ ਪਿਆ ਹੈ? ਪੜ੍ਹੇ ਲਿਖੇ ਵਿਅਕਤੀਆਂ ਦੀ ਕੁੱਲ ਸੰਖਿਆ ਵੀਹ ਹਜ਼ਾਰ ਆ ਤੇ ਅਨਪੜ੍ਹਾਂ ਦੀ ਸੰਖਿਆ ਸ਼ਹਿਰ ਦੀ ਕੁੱਲ ਸੰਖਿਆ ਦਾ ਇੱਕ ਬਟਾ ਪੰਜ ਹੈ। ਤਾਂ ਮੰਨੋ ਕੁੱਲ ਸੰਖਿਆ ਬਰਾਬਰ ਹੈ x, ਠੀਕ ਹੈ। ਤਾਂ ਇੱਕ ਬਟਾ ਪੰਜ ਕੁੱਲ ਜਨਸੰਖਿਆ ਆਪਾਂ x ਮੰਨ ਲਈ, ਠੀਕ ਹੈ ਬੇਟਾ। ਤਾਂ ਕੀ ਕਹਿੰਦਾ ਪਿਆ ਹੈ ਵੀ ਕੁੱਲ ਜਨਸੰਖਿਆ ਦਾ ਇੱਕ ਬਟਾ ਪੰਜ ਭਾਗ ਹੈ ਇਹ ਜਿਹੜੀ ਅਨਪੜ੍ਹਾਂ ਦੀ ਜਨਸੰਖਿਆ ਹੈਗੀ ਹੈ। ਕੁ- ਕੁੱਲ ਜਨਸੰਖਿਆ ਆਪਾਂ x ਮੰਨ ਲਈ ਤੇ ਇੱਕ ਬਟਾ ਪੰਜ ਭਾਗ ਹੈ ਜਿਹੜੇ ਉਹਦੇ ਅ, ਉਹਦੇ ਅ, ਅ, ਕੁੱਲ ਜਨਸੰਖਿਆ ਦਾ ਅਨਪੜ੍ਹ ਹੈਗੇ ਆ, ਠੀਕ ਹੈ। ਤਾਂ ਅਨਪੜ੍ਹ ਅਨਪੜ੍ਹ ਵਿਅਕਤੀ ਕਿੰਨੇ? ਇੱਕ ਬਟਾ ਪੰਜ ਐਕਸ ਹੈਗੇ ਆ, ਠੀਕ ਹੈ। ਤਾਂ ਪੜ੍ਹੇ ਲਿਖੇ ਕਿੰਨੇ ਹੈਗੇ ਆ? ਠੀਕ ਹੈ। ਤਾਂ ਪੜ੍ਹੇ ਲਿਖੇ ਪੜ੍ਹੇ ਲਿਖੇ ਕਿੰਨੇ ਹੋ ਗਏ ਫਿਰ?
ਪੜ੍ਹੇ ਲਿਖੇ x minus ਇੱਕ ਬਟਾ ਪੰਜ x। ਗੱਲ ਸਮਝ ਲੱਗ ਗਈ ਪੁੱਤ? ਟੋਟਲ ਆਪਾਂ x ਮੰਨ ਲਏ, ਅਨਪੜ੍ਹ ਇੱਕ ਬਟਾ ਪੰਜ ਹੋ ਗਏ ਉਹਦਾ, ਹੈ ਨਾ? ਤੇ ਆਪਾਂ ਪੜ੍ਹੇ ਲਿਖੇ ਪੜ੍ਹੇ ਲਿਖੇ ਕੱਢਣੇ ਆ, ਕਿਉਂਕਿ ਉਹ ਉਹ ਅਨਪੜ੍ਹ ਵਿਅਕਤੀ ਜਦੋਂ ਆਪਾਂ ਆਪਾਂ ਨੂੰ ਕੁੱਲ ਸੰਖਿਆ ਪਤਾ ਲੱਗ ਜੂਗੀ ਤਾਂ ਫਿਰ ਆਪਾਂ ਅਨਪੜ੍ਹ ਲੱਭ ਲਵਾਂਗੇ ਇਹਦੇ ਵਿੱਚੋਂ, ਠੀਕ ਹੈ। ਤਾਂ x ਬਟਾ ਇੱਕ, ਇਹਦਾ ਆਪਾਂ ਲਘੁੱਤਮ ਲੈ ਲੈਂਦੇ ਆ। ਇਹਦਾ ਲਘੁੱਤਮ ਪੰਜ ਆ ਗਿਆ, ਪੰਜ x minus x, ਤਾਂ ਇਹ ਆ ਗਿਆ ਚਾਰ x ਬਟਾ ਪੰਜ ਆ ਗਿਆ, ਠੀਕ ਹੈ। ਪੜ੍ਹੇ ਲਿਖੇ ਵਿਅਕਤੀ ਕਿੰਨੇ ਆ ਗਏ? ਚਾਰ ਬਟਾ ਪੰਜ x ਆ ਗਏ। ਤਾਂ ਚਾਰ ਬਟਾ ਪੰਜ x ਬਰਾਬਰ ਵੀਹ ਹਜ਼ਾਰ ਆ ਗਿਆ। ਚਾਰ ਬਟਾ ਪੰਜ x ਬਰਾਬਰ ਵੀਹ ਹਜ਼ਾਰ ਤੇ x ਬਰਾਬਰ ਵੀਹ ਹਜ਼ਾਰ ਗੁਣਾ ਪੰਜ ਬਟਾ ਚਾਰ, ਚਾਰ ਪੰਜ ਪੰਜ ਹਜ਼ਾਰ, ਪੰਜ ਪੰਜ ਪੱਚੀ ਹਜ਼ਾਰ। ਤਾਂ ਕੁੱਲ ਕਿੰਨੇ ਬੰਦੇ ਆ ਗਏ? ਪੱਚੀ ਹਜ਼ਾਰ। ਪੱਚੀ ਹਜ਼ਾਰ ਕੁੱਲ ਜਨਸੰਖਿਆ ਹੋ ਗਈ। ਤੇ ਅਨਪੜ੍ਹ ਜਿਹੜੇ ਆ ਇੱਕ ਬਟਾ ਪੰਜ ਐਕਸ ਹੈਗੇ ਆ, ਤਾਂ ਇਸ ਲਈ ਅਨਪੜ੍ਹ ਪੱਚੀ ਹਜ਼ਾਰ ਗੁਣਾ ਇੱਕ ਬਟਾ ਪੰਜ, ਤੇ ਇਹ ਕੱਟੇ ਜਾਣਗੇ, ਪੰਜ ਹਜ਼ਾਰ ਉੱਤਰ ਆ ਜਾਊਗਾ। ਅਨਪੜ੍ਹ ਵਿਅਕਤੀ ਕਿੰਨੇ ਆ ਸ਼ਹਿਰ ਵਿੱਚ, ਕਿੰਨੇ ਵਿਅਕਤੀ ਅਨਪੜ੍ਹ ਹੋਣਗੇ? ਤਾਂ ਬੇਟਾ ਪੰਜ ਹਜ਼ਾਰ ਆਪਣਾ ਉੱਤਰ ਆ ਗਿਆ। ਤਾਂ ਕਿਉਂਕਿ ਅਨਪੜ੍ਹ ਵਿਅਕਤੀ ਇੱਕ ਬਟਾ ਪੰਜ ਐਕਸ ਆਪਾਂ ਮੰਨੇ, ਟੋਟਲ ਸੰਖਿਆ ਦਾ ਐਕਸ ਦੀ ਜਗ੍ਹਾ ਤੇ ਐਕਸ ਦੀ ਵੈਲਿਊ ਭਰਤੀ ਪੰਜ ਹਜ਼ਾਰ ਤੇ ਇੱਕ ਬਟਾ ਪੰਜ ਉਹਦੇ ਨਾਲ ਗੁਣਾ ਕਰਤਾ, ਪੰਜ ਹਜ਼ਾਰ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਤਾਂ ਇੱਕ ਨੰਬਰ ਦੇ ਵਿੱਚ ਹੀ ਬੇਟਾ ਪੰਜ ਹਜ਼ਾਰ ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਤਾਂ ਕਹਿੰਦਾ ਅੱਗੇ ਤੇ ਸਵਾਲ ਨੰਬਰ ਤੇਰਾਂ ਆ ਗਿਆ। ਕਹਿੰਦਾ ਬਹੱਤਰ ਨੂੰ ਦੋ ਅਨੁਪਾਤ ਸੱਤ ਵਿੱਚ ਵੰਡਿਆ ਗਿਆ, ਇਸ ਦੇ ਭਾਗ ਹੋਣਗੇ। ਬਹੱਤਰ ਨੂੰ ਦੋ ਅਨੁਪਾਤ ਸੱਤ ਦੇ ਵਿੱਚ ਵੰਡਿਆ ਗਿਆ, ਠੀਕ ਹੈ। ਤਾਂ ਇਹ ਇਹਦੇ ਭਾਗ ਕੀ ਹੋਣਗੇ? ਇਹ ਆਪਾਂ ਕਿਵੇਂ ਕੱਢਦੇ ਹਾਂ? ਪਹਿਲਾ ਭਾਗ, ਜਿਹੜਾ ਪਹਿਲਾ ਭਾਗ ਆ ਬਹੱਤਰ ਗੁਣਾ ਜਿਹੜਾ ਵੀ ਅਨੁ ਬਟਾ ਅਨੁਪਾਤਾਂ ਦਾ ਜੋੜ ਦੋ ਬਟਾ ਨੌ ਤੇ ਦੋ ਬਟਾ ਨੌ। ਫਿਰ ਦੂਜਾ ਭਾਗ ਕਿਵੇਂ ਕੱਢਾਂਗੇ? ਬਹੱਤਰ ਗੁਣਾ ਸੱਤ ਬਟਾ ਨੌ। ਇਹਨੂੰ ਆਪਾਂ ਕੱਟ ਲੈਂਦੇ, ਨੌ ਅੱਠ ਬਹੱਤਰ, ਅੱਠ ਦੂਣੀ ਸੋਲਾਂ, ਇੱਕ ਸੋਲਾਂ ਆ ਗਿਆ, ਨੌ ਅੱਠ ਬਹੱਤਰ ਤੇ ਅੱਠ ਸੱਤ ਛਪੰਜਾ। ਇੱਕ ਭਾਗ ਸੋਲਾਂ ਆ ਗਿਆ, ਇੱਕ ਭਾਗ ਛਪੰਜਾ ਆ ਗਿਆ। ਛੋਟਾ ਭਾਗ ਸੋਲਾਂ ਤੇ ਵੱਡਾ ਭਾਗ ਛਪੰਜਾ। ਆਪਾਂ ਆਲਟਰਨੇਟਿਵ ਆਨਸਰ ਦੇਖ ਲੈਂਦੇ ਹਾਂ। ਤਾਂ ਆ ਦੋ ਨੰਬਰ ਦੇ ਵਿੱਚ ਸੋਲਾਂ ਤੇ ਛਪੰਜਾ ਦਿੰਦਾ ਪਿਆ ਉੱਤਰ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸਵਾਲ ਨੰਬਰ ਚੌਦਾਂ। ਕਹਿੰਦਾ ਛਪੰਜਾ ਮਜ਼ਦੂਰ ਖੇਤ ਵਿੱਚ ਵਾਢੀ ਅੱਠ ਦਿਨਾਂ ਵਿੱਚ ਕਰਦੇ ਹਨ, ਵਾਢੀ ਨੂੰ ਸੱਤ ਦਿਨਾਂ ਵਿੱਚ ਕਰਨ ਲਈ, ਇੱਥੇ ਬੇਟਾ ਧਿਆਨ ਰੱਖਣਾ ਤੁਸੀਂ, ਠੀਕ ਹੈ।
ਮਜ਼ਦੂਰ ਦਿਨ, ਮਜ਼ਦੂਰ ਤੇ ਦਿਨ ਕੰਮ ਦੇ, ਠੀਕ ਹੈ। ਕਹਿੰਦਾ ਛਪੰਜਾ ਮਜ਼ਦੂਰ ਵਾਢੀ ਨੂੰ ਅੱਠ ਦਿਨਾਂ ਵਿੱਚ, ਛਪੰਜਾ ਮਜ਼ਦੂਰ ਅੱਠ ਦਿਨਾਂ ਵਿੱਚ ਕਰਦੇ ਆ, ਤਾਂ ਵਾਢੀ ਨੂੰ ਸੱਤ ਦਿਨਾਂ ਵਿੱਚ ਕਰਨ ਲਈ ਕਿੰਨੇ ਜ਼ਿਆਦਾ ਮਜ਼ਦੂਰਾਂ ਦੀ ਲੋੜ ਪਵੇਗੀ? ਤਾਂ ਵਾਢੀ ਲਈ ਦਿਨ ਆਪਾਂ ਸੱਤ ਕਰਨੇ ਆ, ਸੱਤਾਂ ਦਿਨਾਂ 'ਚ ਕਰਨੀ, ਮਜ਼ਦੂਰਾਂ ਦੀ ਸੰਖਿਆ x। ਇਹਦੇ 'ਚ ਬੇਟਾ ਉਲਟ ਕ੍ਰਮ ਅਨੁਪਾਤ ਲੱਗਣਾ, ਕਿਉਂਕਿ ਜਦੋਂ ਇੱਕ ਚੀਜ਼ ਵੱਧਦੀ ਹੋਵੇ, ਇੱਕ ਘਟਦੀ ਹੋਵੇ, ਤਾਂ ਫਿਰ ਉਲਟ ਕ੍ਰਮ, ਜ਼ਿਆਦਾ ਸਿੱਧਾ ਕ੍ਰਮ ਅਨੁਪਾਤ ਹੀ ਚੱਲਦਾ, ਠੀਕ ਹੈ। ਪਰ ਜਦੋਂ ਇੱਕ ਚੀਜ਼ ਵੱਧ ਜਾਵੇ, ਜੇ ਆਪਾਂ ਮਜ਼ਦੂਰ ਵਧਾ ਦਾਂਗੇ, ਦਿਨ ਘਟ ਜਾਣਗੇ, ਠੀਕ ਹੈ। ਤਾਂ ਇਸ ਕਰਕੇ ਉਲਟ ਕ੍ਰਮ ਅਨੁਪਾਤ 'ਚ ਪਹਿਲਾ ਗੁਣਾ ਦੂਜਾ ਬਰਾਬਰ ਤੀਜਾ ਗੁਣਾ ਚੌਥਾ ਭਾਗ ਹੁੰਦਾ ਹੈ। ਬਸ ਇਹ ਇੱਕ ਫਾਰਮੂਲਾ ਧਿਆਨ 'ਚ ਰੱਖਣਾ ਤੁਸੀਂ। ਤਾਂ ਸੱਤ ਐਕਸ ਬਰਾਬਰ ਏ ਛਪੰਜਾ ਗੁਣਾ ਅੱਠ, ਇਹ ਸੱਤ ਨੇ ਇੱਥੋਂ ਕੱਟੇ ਜਾਣਾ, ਸੱਤੂ ਅੱਠ ਛਪੰਜਾ, ਤਾਂ x ਬਰਾਬਰ ਆ ਗਿਆ ਚੌਂਹਠ। ਤਾਂ x ਕੀ ਸੀ? ਮਜ਼ਦੂਰ। ਮਜ਼ਦੂਰ ਕਿੰਨੇ? ਚੌਂਹਠ ਮਜ਼ਦੂਰ ਚਾਹੀਦੇ ਆ, ਪਰ ਉਹ ਕਹਿੰਦਾ ਛਪੰਜਾ ਮਜ਼ਦੂਰ ਤਾਂ ਪਹਿਲਾਂ ਹੀ ਹੈਗੇ ਆ, ਹੈ ਨਾ? ਤੇ ਕਹਿੰਦਾ ਕਿੰਨੇ ਜ਼ਿਆਦਾ ਮਜ਼ਦੂਰਾਂ ਦੀ ਲੋੜ ਪਵੇਗੀ, ਹੋਰ ਕਿੰਨੇ ਮਜ਼ਦੂਰ ਚਾਹੀਦੇ ਆ? ਤਾਂ ਛਪੰਜਾ ਪਹਿਲਾਂ ਹੀ ਹੈਗੇ ਆ, ਚੌਂਹਠ ਦੇ ਵਿੱਚੋਂ ਛਪੰਜਾ ਘਟਾ ਦਾਂਗੇ, ਹੋਰ ਮਜ਼ਦੂਰ ਚੌਂਹਠ ਮਾਈਨਸ ਛਪੰਜਾ, ਅੱਠ ਮਜ਼ਦੂਰ ਬੇਟਾ ਹੋਰ ਚਾਹੀਦੇ ਆ। ਤਾਂ ਚਾਰ ਨੰਬਰ ਆਲਟਰਨੇਟਿਵ ਨੂੰ ਅਸੀਂ as a right answer tick ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਪੰਦਰਾਂ। ਉਹਦੇ ਤੋਂ ਬਾਅਦ ਦੇ ਵਿੱਚ ਇਸੇ ਪੇਪਰ ਦਾ ਸਵਾਲ ਨੰਬਰ, ਸੌਰੀ, ਇਹ ਸਵਾਲ ਨੰਬਰ ਚੌਦਾਂ ਸੀ, ਹੁਣ ਬੇਟਾ ਸਵਾਲ ਨੰਬਰ ਪੰਦਰਾਂ ਆ ਗਿਆ। ਕਹਿੰਦਾ ਹੇਠ ਲਿਖਿਆ ਵਿੱਚੋਂ ਕਿਹੜੇ ਦਸ਼ਮਲਵ ਆਰੋਹੀ ਕ੍ਰਮ ਵਿੱਚ ਹਨ? ਆਰੋਹੀ ਕ੍ਰਮ ਹੁੰਦਾ ਬੇਟਾ ਚੜ੍ਹਦਾ ਕ੍ਰਮ। ਇਹ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ, ਦਸ਼ਮਲਵ ਦੇ ਖੱਬੇ ਹੱਥ ਵਾਲੀ ਰਕਮ ਵੱਡੀ ਹੁੰਦੀ ਆ, ਦੋ ਆ, ਤਿੰਨ ਆ, ਚਾਰ ਆ ਤੇ ਆ ਤੇਰਾਂ ਆ, ਇਹ ਚੜ੍ਹਦੇ ਕ੍ਰਮ ਦੇ ਵਿੱਚ ਆ। ਪਹਿਲਾਂ ਛੋਟੀ, ਫਿਰ ਉਦੂੰ ਵੱਡੀ, ਫਿਰ ਉਦੂੰ ਵੱਡੀ, ਫਿਰ ਉਦੂੰ ਵੱਡੀ। ਤਾਂ ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਤੁਸੀਂ ਦੂਜੀਆਂ ਵੀ ਦੇਖ ਲੈਣੀਆਂ ਹੈ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਪੰਦਰਾਂ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।